ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ, ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ, ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ, ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ?
ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪ੍ਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ। ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ, ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ।
ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ, ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ, ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ, ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ। ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ।
ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤੱਕ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ, ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ।
ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ, ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤੱਕ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ, ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ।
ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ। ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ।
ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ, ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ, ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ। ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ।
ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ, ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ, ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ, ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ।
ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ। ਅੱਗੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ ਇੱਕ ਸੌ ਇਕਤਾਲੀ ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ ਗਿਆਰਾਂ ਪੁਆਇੰਟ ਅੱਠ ਪਰਸੈਂਟ ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, ਇੱਕ ਰੁਪਈਆ ਕੱਢ ਕੇ ਦਿਖਾਓ ਨਾ, ਇੱਕ ਰੁਪਈਆ। ਤੁਸੀਂ ਤਾਂ ਦੋ ਹਜ਼ਾਰ ਸੱਤ ਤੋਂ ਨੌਂ ਕਹਿੰਦੇ ਹੋ, ਮੈਂ ਦੋ ਹਜ਼ਾਰ ਸੱਤ ਤੋਂ ਪੱਚੀ ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ, ਲਿਆਓ ਕਿੱਥੇ ਹੈ ਜੀ ਇੱਕ ਸੌ ਇਕਤਾਲੀ ਕਰੋੜ? ਸਾਨੂੰ ਤਾਂ ਇੱਕ ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ ਪੰਜ ਸੌ ਚਾਲੀ ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਆ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ ਆਰਬੀਆਈ, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। ਪੰਜਾਹ ਹਜ਼ਾਰ ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ। ਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, ਬਿਕਰਮ ਮਜੀਠੀਆ ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ ਹਜ਼ਾਰ ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ, ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ ਪੱਚੀ ਪਰਸੈਂਟ ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ ਪੱਚੀ ਪਰਸੈਂਟ ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ। ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ। ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਦਸ ਦਿਨ ਹੋ ਗਏ, ਦਸ ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ।
ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ ਉਨੱਤੀ ਮੋਬਾਈਲ, ਫਿਰ ਇੱਕ ਸੌ ਇਕਤਾਲੀ ਕਰੋੜ, ਫਿਰ ਪੰਜ ਸੌ ਚਾਲੀ ਕਰੋੜ, ਫਿਰ ਹਜ਼ਾਰ ਏਕੜ, ਫਿਰ ਪੱਚੀ ਪਰਸੈਂਟ ਦਾ ਸ਼ੇਅਰ। ਜਿਹੜੇ ਚੈਨਲ ਇੱਕ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ the copy ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਉਹ ਕਹਿੰਦੇ ਜੀ ਉਨੱਤੀ ਮੋਬਾਈਲ ਮਿਲੇ ਬਿਕਰਮ ਮਜੀਠੀਆ।